ਨੇ। ਉਹਦਾ ਕਾਰਨ ਕੀ ਆ? ਥਾਵਾਂ ਥਾਵਾਂ ਤੇ ਬੇਅਦਬੀਆਂ, ਉਹਦਾ ਕਾਰਨ ਕੁਝ ਲੋਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪੰਜਵਾਂ ਵੇਦ ਘੋਸ਼ਿਤ ਕਰਨ ਤੇ ਜ਼ੋਰ ਲਾ ਰਹੇ ਨੇ। ਪੰਜਵਾਂ ਵੇਦ, ਚਾਰ ਵੇਦ ਸਤਿਕਾਰਯੋਗ ਨੇ, ਮੈਂ ਇਹ ਨਹੀਂ ਕਹਿੰਦਾ ਕਿ ਸਤਿਕਾਰਯੋਗ ਨਹੀਂ। ਸਿੱਖ ਨੂੰ ਗੁਰੂ ਨੇ ਹੁਕਮ ਕੀਤਾ ਕਿ ਹਰੇਕ ਧਰਮ ਦਾ ਸਤਿਕਾਰ ਕਰਨਾ। ਬਾਣੀ ਵਿੱਚ ਵੀ ਆਪਾਂ ਬਚਨ ਪੜ੍ਹਦੇ ਹਾਂ, ਸਿਮਰਤ ਵੇਦ ਪੁਰਾਣ ਪੁਕਾਰਨ ਪੋਥੀਆਂ, ਨਾ ਬਿਨਾ ਸਭ ਕੂੜ ਗਾਲੀ ਹੋਛੀਆਂ। ਸਤਿਕਾਰ ਕੀਤਾ, ਪਰ ਜਿਹੜੇ ਚਾਰ ਵੇਦ ਨੇ ਉਹਨਾਂ ਵੇਦਾਂ ਦੇ ਵਿੱਚ ਉਹਨਾਂ ਵੇਦਾਂ ਨੂੰ ਹਿੰਦੂ ਧਰਮ ਵਾਲਿਆਂ ਨੇ ਮਾਫ ਕਰਨਾ ਪਰਮੇਸ਼ਰ ਦਾ ਦਰਜਾ ਨਹੀਂ ਦਿੱਤਾ, ਮਾਫ ਕਰਨਾ ਗੁਰੂ ਦਾ ਦਰਜਾ ਨਹੀਂ ਦਿੱਤਾ ਗਾ। ਉਹ ਵੇਦਾਂ ਦੀਆਂ ਸੁਰਤੀਆਂ ਨੂੰ ਪੜ੍ਹਦੇ ਨੇ, ਉਹ ਕਹਿੰਦੇ ਇਹ ਗਿਆਨ ਆ। ਤੇ ਜਿਹੜੇ ਲੋਕ ਅੱਜ ਮਾਫ ਕਰਨਾ ਸਟੇਜਾਂ ਦੇ ਉੱਪਰ ਬੈਠ ਕੇ ਇਹ ਗੱਲ ਕਰਦੇ ਨੇ, ਪ੍ਰਚਾਰ ਕਰਦੇ ਨੇ। ਮੈਂ ਇੱਕ ਨਾਮੀ ਪ੍ਰਚਾਰਕ ਉਹਦੀ ਵੀਡੀਓ ਸੁਣੀ ਤੇ ਸੁਣ ਕੇ ਬੜਾ ਦੁੱਖ ਲੱਗਿਆ। ਉਹ ਕਹਿਣ ਲੱਗਾ ਵੀ ਜਿਹੜੇ ਅੱਜ ਇਹ ਗੱਲ ਕਹਿੰਦੇ ਆ ਨਾ ਵਾਹਿਗੁਰੂ ਦੇ ਨਾਮ ਦਾ ਅਭਿਆਸ ਕਰਨਾ, ਵੀ ਵਾਹਿਗੁਰੂ ਦੇ ਨਾਮ ਦਾ ਅਭਿਆਸ ਕਰੋ, ਤੇ ਕਹਿੰਦੇ ਫਿਰ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਗੁਰੂ ਸਾਹਿਬ ਵਾਹਿਗੁਰੂ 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 ਲਿਖ ਦਿੰਦੇ। ਬੜੀ ਹੈਰਾਨਗੀ ਹੋਈ ਮੈਨੂੰ ਇਹ ਗੱਲ ਸੁਣ ਕੇ, ਬਹੁਤ ਜ਼ਿਆਦਾ ਹੈਰਾਨਗੀ ਹੋਈ। ਨਾਮੀ ਪ੍ਰਚਾਰਕ ਇਹ ਗੱਲ ਕਹਿ ਰਹੇ ਨੇ। ਤੇ ਮਾਫ ਕਰਨਾ ਗੁਰੂ ਕੇ ਪਿਆਰਿਓ, ਜਿਹੜੇ ਇਹ ਗੱਲ ਕਹਿ ਰਹੇ ਨੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਕੇਵਲ ਇੱਕ ਗਿਆਨ, ਉਹ ਤੁਹਾਨੂੰ ਕਿਸੇ ਭੁਲੇਖੇ ਵਿੱਚ ਪਾ ਰਹੇ ਨੇ। ਜਿੱਦਣ ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਕੇਵਲ ਗਿਆਨ ਮੰਨਣ ਲੱਗ ਪਏ, ਪਰਮੇਸ਼ਰ ਨਾ ਮੰਨਿਆ, ਪਰਮਾਤਮਾ ਨਾ ਮੰਨਿਆ, ਤੇ ਸਾਡੇ ਅੰਦਰ ਗੁਰੂ ਗ੍ਰੰਥ ਸਾਹਿਬ ਦੇ ਪ੍ਰਤੀ ਮਾਫ ਕਰਨਾ ਗੁਰੂ ਕੇ ਪਿਆਰਿਓ ਸ਼ਰਧਾ ਨਹੀਂ ਰਹਿਣੀਗੀ, ਸ਼ਰਧਾ ਖਤਮ ਹੋ ਜਾਣੀ ਆ। ਬਚਨ ਪੜ੍ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ, ਗਿਆਨ ਵੀ ਹੈ, ਕਿਉਂਕਿ ਗਿਆਨ ਦੋ ਤਰ੍ਹਾਂ ਦਾ, ਇੱਕ ਪਰੋਖ ਗਿਆਨ, ਇੱਕ ਅਪਰੋਖ ਗਿਆਨ। ਵਿਦਵਾਨ ਲੋਕਾਂ ਨੇ ਮੰਨਿਆ ਪਰੋਖ ਗਿਆਨ, ਜਿਵੇਂ ਆਪਾਂ ਬਚਨ ਪੜ੍ਹੇ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਹ ਮੂਲ ਮੰਤਰ। ਇਹਦਾ ਜਿਹੜਾ ਪਰੋਖ ਗਿਆਨ ਆ, ਇੱਕ ਪਰਮਾਤਮਾ ਇੱਕ, ਓੰਕਾਰ ਸਮੂਹ ਦਾ ਪ੍ਰਕਾਸ਼ਕ ਆ, ਸਾਰਿਆਂ ਵਿੱਚ ਉਹਦੀ ਜੋਤ ਆ, ਸਤਨਾਮ ਉਹਦਾ ਸੱਚਾ ਨਾਮ ਆ, ਕਰਤਾ ਕਰਨ ਵਾਲਾ, ਪੁਰਖ ਪਰਿਪੂਰਨ, ਨਿਰਭਉ ਭਉ ਤੋਂ ਰਹਿਤ, ਨਿਰਵੈਰ ਵੈਰ ਤੋਂ ਰਹਿਤ, ਅਕਾਲ ਕਾਲ ਤੋਂ ਰਹਿਤ, ਅਜੂਨੀ ਜੂਨਾਂ ਤੋਂ ਰਹਿਤ, ਸੈਭੰ ਸੁਤੇ ਪ੍ਰਕਾਸ਼ ਆਪਣੇ ਆਪ ਤੋਂ ਪੈਦਾ ਹੋਇਆ। ਹੁਣ ਜਿਹੜੇ ਲੋਕ ਕਹਿੰਦੇ ਵੀ ਬਾਣੀ ਨੂੰ ਸਮਝੋ, ਕੇਵਲ ਕੇਵਲ ਗਿਆਨ ਲਵੋ, ਮੈਂ ਕਹਿਣਾ ਕਿ ਗਿਆਨ ਲੈਣਾ ਚਾਹੀਦਾ, ਇਹ ਨਹੀਂ ਗੱਲ ਕਿ ਗਿਆਨ ਨਹੀਂ ਲੈਣਾ ਚਾਹੀਦਾ, ਪਰ ਬਾਣੀ ਗਿਆਨ ਤੋਂ ਅੱਗੇ ਵੀ ਹੈ। ਗੁਰੂ ਦੇ ਬਚਨਾਂ ਪੁੱਛੋ ਮਹਾਰਾਜ ਨੂੰ, ਹਜ਼ੂਰ ਕਹਿੰਦੇ ਪੜ੍ਹਿਆ ਅਣਪੜ੍ਹਿਆ ਪਰਮਗਤ ਪਾਵੇ। ਹਜ਼ੂਰ ਦੇ ਬਚਨਾਂ ਪੜ੍ਹਿਆ ਮੂਰਖ ਆਖੀਐ ਜਿਸ ਲਬ ਲੋਭ ਹੰਕਾਰਾ। ਇਹ ਗਿਆਨ ਤੇ ਆਪਾਂ ਲੈ ਲਿਆ, ਪਰ ਉਹ ਜਿਹੜਾ ਇੱਕ ਓੰਕਾਰ ਸਮੂਹ ਦੇ ਵਿੱਚ ਸਾਰਿਆਂ ਦੇ ਵਿੱਚ ਉਹਦੀ ਜੋਤ ਹੈ, ਸਾਰਿਆਂ ਵਿੱਚ ਉਹ ਪ੍ਰਕਾਸ਼ ਹੈ, ਆਪਣੇ ਆਪ ਤੋਂ ਉਹ ਪੈਦਾ ਹੋਇਆ, ਸਾਡੇ ਹਿਰਦੇ ਵਿੱਚ ਵੀ ਉਹਦਾ ਵਾਸਾ, ਜਿਹੜੀ ਉਹ ਧੁਨ ਹੈ ਉਹ ਧੁਨ ਨੂੰ ਕਿਵੇਂ ਸੁਣਨਾ, ਉਹ ਤੇ ਪ੍ਰੈਕਟੀਕਲ ਹੀ ਹੈ ਨਾ ਗੁਰੂ ਕੇ ਪਿਆਰਿਓ। ਉਹ ਅਪਰੋਖ ਗਿਆਨ, ਤੇ ਅਪਰੋਖ ਗਿਆਨ ਦੀ ਪ੍ਰਾਪਤੀ ਓਨਾ ਚਿਰ ਨਹੀਂ ਹੋ ਸਕਦੀ ਜਿੰਨਾ ਚਿਰ ਅਸੀਂ ਗੁਰੂ ਗ੍ਰੰਥ ਸਾਹਿਬ ਤੇ ਸ਼ਰਧਾ ਨਹੀਂ ਰੱਖ ਸਕਦੇ। ਇਹਨਾਂ ਦਾ ਮੇਨ ਕੰਮ ਧਿਆਨ ਦੇਣਾ, ਆ ਬੱਚੇ ਜਾਂਦੇ ਆ ਨਾ ਪੜ੍ਹਨ, ਬੱਚੇ ਜਾਂਦੇ ਆ ਪੜ੍ਹਨ, ਉਹ ਪੜ੍ਹ ਕੇ ਕਿਤਾਬਾਂ ਦੇ ਉੱਪਰੋਂ ਪਹਿਲੀ ਵਾਲਾ ਬੱਚਾ ਉਹਨੇ ਪਾਸ ਕਰ ਲਈ ਪਹਿਲੀ, ਤੇ ਕਿਤਾਬ ਪੜ੍ਹੀ ਕਚਰੇ ਵਾਲੇ ਡੱਬੇ 'ਚ। ਦੂਜੀ ਵਾਲਾ ਬੱਚਾ, ਤੀਜੀ ਵਾਲਾ, ਚੌਥੀ ਵਾਲਾ, ਪੰਜਵੀਂ ਵਾਲਾ, ਜਿੰਨੀਆਂ ਕਿਤਾਬਾਂ ਪੜ੍ਹੀਆਂ ਤੇ ਕਿਤਾਬਾਂ ਪੜ੍ਹ ਕੇ ਗਿਆਨ ਲੈ ਕੇ ਉਹ ਸਾਰਾ ਕੁਝ ਕਚਰੇ ਵਾਲੇ ਡੱਬੇ ਦੇ ਵਿੱਚ, ਮਾਫ ਕਰਨਾ, ਉਹ ਗਿਆਨ ਲੈ ਲਿਆ। ਬਾਅਦ ਵਿੱਚ ਜਿਹੜੇ ਲੋਕ ਇਹ ਗੱਲ ਕਹਿੰਦੇ ਆ ਕੇਵਲ ਇੱਕ ਗਿਆਨ ਆ, ਉਹ ਤੁਹਾਨੂੰ ਭੁਲੇਖੇ ਵਿੱਚ ਪਾ ਰਹੇ ਨੇ, ਗੁਰੂ ਗ੍ਰੰਥ ਸਾਹਿਬ ਤੋਂ ਸ਼ਰਧਾ ਤੋੜ ਰਹੇ ਨੇ। ਜਿੱਥੇ ਗੁਰੂ ਗ੍ਰੰਥ ਸਾਹਿਬ ਗਿਆਨ, ਉੱਥੇ ਗੁਰੂ ਗ੍ਰੰਥ ਸਾਹਿਬ ਅਕਾਲ ਪੁਰਖ ਦਾ ਵੀ ਰੂਪ। ਜੇ ਕੋਈ ਸ਼ਰਧਾਵਾਨ ਅਨਪੜ੍ਹ ਬੰਦਾ ਵੀ ਆ ਕੇ ਹਜ਼ੂਰ ਦੇ ਚਰਨਾਂ 'ਚ ਨੇਤਰ ਬੰਦ ਕਰਕੇ ਅਰਦਾਸ ਕਰੇ ਨਾ ਕਿ ਕਲਗੀਧਰ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਰਹਿਮਤ ਕਰੋ, ਮੇਰੇ ਤੇ ਬਖਸ਼ਿਸ਼ ਕਰੋ, ਮੇਰੀ ਝੋਲੀ ਭਰ ਦੇਵੋ ਦਾਤਾਂ ਦੇ ਨਾਲ, ਜਾਂ ਮੈਨੂੰ ਮੁਕਤੀ ਦੀ ਦਾਤ ਦੇ ਦੇਵੋ। ਤੇ ਗੁਰੂ ਗ੍ਰੰਥ ਸਾਹਿਬ ਮੁਕਤੀ ਦੀ ਦਾਤ ਵੀ ਦੇਣ ਵਾਲੇ। ਆਪਾਂ ਬਚਨ ਪੜ੍ਹਦੇ ਤਾਂ ਹੈਗੇ ਆ, ਆਪ ਮੁਕਤ ਮੁਕਤ ਕਰੈ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਥਾਵਾਂ ਥਾਵਾਂ ਤੇ ਬੇਅਦਬੀ ਹੋਣ ਦਾ ਕਾਰਨ ਕਿ ਸਿੱਖਾਂ ਦਾ ਵਿਸ਼ਵਾਸ, ਸਿੱਖਾਂ ਦਾ ਭਰੋਸਾ, ਸਿੱਖਾਂ ਦਾ ਨਿਸ਼ਚਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਖਤਮ ਹੋ ਜਾਵੇ। ਜਿਵੇਂ ਆਪਾਂ ਕਹਿ ਦਿੰਦੇ ਆ ਨਾ, ਮਾਫ ਕਰਨਾ ਗੁਰੂ ਕੇ ਪਿਆਰੋ, ਅੱਜ ਵੀ ਬੜੇ ਜਿਹੜੇ ਖਰੜ ਦਿਮਾਗ ਵਾਲੇ ਆ, ਤਰਕਵਾਦੀ, ਉਹ ਕਹਿੰਦੇ ਜੇ ਗੁਰੂ ਅਰਜਨ ਦੇਵ ਮਹਾਰਾਜ ਵਿੱਚ ਇੰਨੀ ਸ਼ਕਤੀ ਸੀ ਤੇ ਜਹਾਂਗੀਰ ਨੂੰ ਖਤਮ ਨਾ ਕਰ ਸਕਿਆ, ਤੱਤੀ ਤਵੀ ਤੇ ਕਿਉਂ ਬੈਠਾ? ਜੇ ਗੁਰੂ ਤੇਗ ਬਹਾਦਰ ਮਹਾਰਾਜ ਵਿੱਚ ਇੰਨੀ ਸ਼ਕਤੀ ਸੀਗੀ ਤੇ ਗੁਰੂ ਤੇਗ ਬਹਾਦਰ ਮਹਾਰਾਜ ਔਰੰਗਜ਼ੇਬ ਦਾ ਸਭ ਕੁਝ ਖਤਮ ਕਰ ਸਕਦੇ ਸੀ। ਉਹਨਾਂ 'ਚ ਕਰਾਮਾਤ ਸੀ, ਸ਼ਕਤੀ ਸੀ, ਤਾਕਤ ਸੀ, ਪਰ ਉਹ ਭਾਣੇ ਵਿੱਚ ਰਹਿੰਦੇ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਾਂ ਬਚਨ ਪੜ੍ਹਦੇ ਹਾਂ, ਪ੍ਰਗਟ ਗੁਰਾਂ ਕੀ ਦੇਹ, ਸਭ ਕੁਝ ਕਰ ਸਕਦੇ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ। ਪਰ ਇੱਕ ਗੱਲ ਨੋਟ ਰੱਖਿਓ ਗੁਰੂ ਕੇ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਅਕਾਲ ਪੁਰਖ ਦੇ ਭਾਣੇ ਨੂੰ ਮੰਨਦੇ ਨੇ। ਇਹਨਾਂ ਲੋਕਾਂ ਦਾ ਰਹਿਣਾ ਕੁਝ ਨਹੀਂ।
ਇਹ ਲੋਕ ਇਸੇ ਕਰਕੇ ਥਾਵਾਂ ਥਾਵਾਂ ਤੇ ਬੇਅਦਬੀ ਕਰਾ ਰਹੇ ਨੇ ਕਿ ਜਦੋਂ ਥਾਵਾਂ ਥਾਵਾਂ ਤੇ ਬੇਅਦਬੀ ਹੋਣ ਲੱਗ ਪਵੇਗੀ ਤੇ ਕਾਗਜ਼ਾਂ ਦੀ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਦੇ ਅੰਗ ਥਾਵਾਂ ਥਾਵਾਂ ਤੇ ਖਿਲਾਰੇ ਜਾਣਗੇ ਤੇ ਸਿੱਖਾਂ ਦੀ ਸ਼ਰਧਾ ਖਤਮ ਹੋ ਜਾਵੇਗੀ। ਪਰ ਇੱਕ ਗੱਲ ਨੋਟ ਰੱਖਿਓ, ਆਪਾਂ ਬਚਨ ਪੜ੍ਹਦੇ ਹਾਂ, ਪੂਰਨ ਕਬਹੂ ਨਾ ਡੋਲਤਾ, ਪੂਰਾ ਕੀਆ ਪ੍ਰਭ ਆਪ, ਦਿਨ ਦਿਨ ਚੜ੍ਹੈ ਸਵਾਇਆ, ਨਾਨਕ ਹੋਤ ਨ ਘਾਟ। ਜਿਹੜੇ ਲੋਕ ਇਹ ਗੱਲ ਕਹਿੰਦੇ ਆ ਨਾ ਵੀ ਖਤਮ ਕਰ ਦੇਵਾਂਗੇ, ਉਹ ਖੁਦ ਖਤਮ ਹੋ ਜਾਣਗੇ, ਪਰ ਗੁਰੂ ਕਾ ਪੰਥ ਖਾਲਸਾ ਤੇ ਗੁਰੂ ਗ੍ਰੰਥ ਸਾਹਿਬ ਇਹਨਾਂ ਦੇ ਝੰਡੇ ਹਮੇਸ਼ਾ।